आम आदमी का साथ के उधर है, कमल जी शिवसेना से है, ये है, वो है। तो मैं आप लोगों को एक बात जरूर कहूंगा, जब भी कोई पार्टी आपके दरवाजे पे आए वोट मांगने के लिए, तो उनसे ये जरूर पूछना कि जब आपकी लाइट बंद हुई थी तब वो पार्टियां कहां थी, जरूर पूछना। जब चारों तरफ से हमारे लिए अंधेरा घिर गया था, पता है हमें, दो दिन हम बैठे, हमारे साथ प्रशासन ने फोर्स भी लगाई, सब कुछ किया, लेकिन आपको पता है कि शनिवार को ही ਆਪਣੇ ਜੋ ਸ਼ਹਿਰ ਨੂੰ ਦੇਖ ਰਹੇ ਆ ਔਰ ਤੁਹਾਨੂੰ ਸਾਰਿਆਂ ਨੂੰ ਇੱਕ ਜੇਸੀਟੀ ਮਿਲ ਥਾਪਰ ਕਲੋਨੀ ਦਾ ਹਿੱਸਾ ਨਹੀਂ, ਇੱਕ ਫਗਵਾੜੇ ਦਾ ਪਰਿਵਾਰ ਸਮਝ ਕੇ ਸ਼ਨੀਵਾਰ ਹੀ ਬੁਲਾ ਕੇ ਇੱਕ ਗੱਲ ਕਹਿ ਦਿੱਤੀ ਸੀ, ਕਮਲ ਜੀ ਸੋਮਵਾਰ ਤੱਕ ਅਸੀਂ ਲਾਈਟ ਦਾ ਪੂਰਾ ਪ੍ਰਬੰਧ ਕਰਾਂਗੇ ਔਰ ਉਦੋਂ ਹੀ ਤੁਹਾਡੇ ਵਿੱਚ ਆਵਾਂਗੇ ਜਦੋਂ ਲਾਈਟ ਅਸੀਂ ਪੂਰਾ ਉੱਪਰੋਂ ਆਰਡਰ ਲੈ ਕੇ ਚਲਾਉਣ ਦੇ ਆਰਡਰ ਹੋ ਕੇ ਫੇਰ ਹੀ ਪਹੁੰਚਾਂਗੇ। ਜੋ ਤੁਹਾਡੇ ਸਾਹਮਣੇ ਹੋਇਆ, ਜਿਹਦੇ ਵਿੱਚ ਆਪਣੇ ਹਰਜੀਵਾਨ ਜੀ ਔਰ ਸਾਡੇ ਰਾਜੂ ਭਾਜੀ ਉਸ ਵੇਲੇ ਮੌਕੇ ਤੇ ਆਏ ਆ, ਲਾਈਟ ਚਲਵਾ ਕੇ ਇਹੀ ਕਿਹਾ ਸੀ, ਕੋਈ ਹੋਰ ਤਾਂ ਨਹੀਂ ਸੀ। ਇਸ ਕਰਕੇ ਕਿਸੇ ਭੁਲੇਖੇ 'ਚ ਨਹੀਂ ਰਹਿਣਾ। ਮੈਨੂੰ ਇੰਨਾ ਪਤਾ ਹੈ ਕਿ ਜੇ ਅੱਜ ਇਹਨਾਂ ਨੇ ਸਾਡੀ ਬਾਂਹ ਫੜੀ ਹੈ ਨਾ, ਤੇ ਜ਼ਿਆਦਾ ਆਪਾਂ ਨੂੰ ਧਰਨਿਆਂ 'ਚ ਨਹੀਂ ਪੈਣਾ ਪੈਣਾ। ਬਹੁਤ ਜਲਦੀ ਤੁਹਾਡਾ ਬਾਕੀ ਵੀ ਜਿਹੜਾ ਹੱਕ ਹੈ ਉਹ ਵੀ ਦਿਲਾਂਗੇ। ਔਰ ਇੱਥੇ ਤੱਕ ਇਹਨਾਂ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਜਲਦ ਤੋਂ ਜਲਦ ਸਮੀਰ ਥਾਪਰ ਨੂੰ ਵੀ ਆਪਾਂ ਜੇਲ੍ਹ ਦੇ ਵਿੱਚ ਦੇਖਾਂਗੇ। ਔਰ ਜੇ ਸਾਡੇ ਭਰਾ ਰਵੀ ਸਿੱਧੂ ਨੂੰ ਤੁਸੀਂ ਇੱਥੇ ਐਮਸੀ ਬਣਾਉਂਦੇ ਹੋ, ਆਪ ਸਰਕਾਰ ਨੂੰ ਜਿਤਾਉਂਦੇ ਹੋ ਨਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਥਾਪਰ ਕਲੋਨੀ ਥਾਪਰ ਕਲੋਨੀ ਨਹੀਂ ਰਹੇਗੀ, ਇਹ ਨਗਰ ਨਿਗਮ ਦਾ ਹਿੱਸਾ ਹੋਏਗਾ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਤੁਹਾਨੂੰ ਮਿਲਣਗੀਆਂ। ਤੇ ਆਪਣਾ ਵਿਸ਼ਵਾਸ ਬਣਾ ਕੇ ਰੱਖਿਓ, ਕਦੀ ਕਿਸੇ ਦੇ ਕਹੇ ਤੇ ਬਹਿਕਾਵੇ ਤੇ ਤੁਸੀਂ ਬਹੁਤ ਜਲਦੀ ਡੋਲ ਜਾਂਦੇ ਆ। ਇਹ ਗਲਤੀ ਹੁਣ ਦੁਬਾਰਾ ਨਾ ਕਰਿਓ, ਕਿਉਂਕਿ ਇਸ ਤੋਂ ਬਾਅਦ ਤੁਹਾਨੂੰ ਮੌਕਾ ਨਹੀਂ ਮਿਲਣਾ। ਤੇ ਮੇਰੀ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਕਿ ਜਿਨ੍ਹਾਂ ਨੇ ਤੁਹਾਡੀ ਬਾਂਹ ਫੜੀ ਹੈ ਨਾ, ਤੁਸੀਂ ਇਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਜਿਤਾ ਲਿਓ, ਤਾਂ ਕਿ ਬਾਅਦ ਦੇ ਵਿੱਚ ਨਾ ਸਾਡੇ ਨਾਲ ਕੋਈ ਊਂਚ ਨੀਚ ਹੋਏਗੀ ਤੇ ਇਹਨਾਂ ਦੇ ਨਾਲ ਆਪਾਂ ਬੈਠ ਕੇ ਰੋ ਤਾਂ ਸਕਾਂਗੇ, ਆਪਣੇ ਦੁੱਖ ਦੱਸ ਤਾਂ ਸਕਾਂਗੇ, ਤੇ ਘੱਟ ਤੋਂ ਘੱਟ ਸਾਡੇ ਕੋਲ ਸਰਕਾਰ ਦੇ ਵਿੱਚ ਰਾਸਤਾ ਤਾਂ ਹੋਏਗਾ ਕਿ ਸਮੀਰ ਥਾਪਰ ਦੀ ਇੱਥੇ ਦੁਬਾਰਾ ਮਨਮਰਜ਼ੀ ਨਹੀਂ ਚੱਲੇਗੀ। ਬਸ ਇਹਨਾਂ ਸ਼ਬਦਾਂ ਨਾਲ ਜੇ ਕੁਝ ਘੱਟ ਵੱਧ ਬੋਲ ਗਿਆ ਤੇ ਮਾਫੀ ਚਾਹੁੰਦਾ। ਜੈ ਸ਼੍ਰੀ ਰਾਮ, ਜੈ ਭਾਰਤ।
ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੈਡਮ ਲਲਿਤ ਸ਼ਕਲਾਨੀ ਜੀ, ਮੇਰੇ ਛੋਟੇ ਵੀਰ ਹਰਨੂਰ ਸਿੰਘ ਹਰਜੀਮਾਨ ਜੀ, ਬਲਾਕ ਪ੍ਰਧਾਨ ਵਰੁਣ ਬੰਗੜ ਜੀ, ਅਵਤਾਰ ਸਿੰਘ ਪੰਡਵਾ ਜੀ, ਕਮਲ ਸਰੋਜ ਜੀ, ਅਨਿਲ ਪਾਂਡੇ ਜੀ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੇਰੇ ਵੱਡੇ ਵੀਰ ਰਵੀ ਸਿੱਧੂ ਜੀ, ਮਦਨ ਮਿਸ਼ਰਾ ਜੀ, ਅਨਿਲ ਮਿਸ਼ਰਾ ਜੀ, ਸਰਵ ਸਿੰਘ ਜੀ, ਰਾਮ ਈਸ਼ਵਰ ਸਿੰਘ ਜੀ ਔਰ ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਤੋਂ ਕਰੀਬ ਹਫਤਾ ਦਸ ਦਿਨ ਪਹਿਲਾਂ ਤੁਹਾਡੀ ਸਾਰਿਆਂ ਨੂੰ ਪਤਾ ਵੀ ਲਾਈਟ ਬੰਦ ਹੋ ਗਈ ਸੀ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਤੁਹਾਡੀ ਬਾਂਹ ਨਹੀਂ ਫੜੀ। ਅੱਜ ਪਹਿਲਾਂ ਦੋ ਪਾਰਟੀਆਂ ਦੇ ਕਾਊਂਟਰ ਲੱਗੇ ਆ।
ਉਹਨਾਂ ਨੇ ਵੀ ਕਿਸੇ ਨੇ ਬਾਂਹ ਨਹੀਂ ਫੜੀ। ਬਾਂਹ ਕਿਹਨੇ ਫੜੀ ਸੀ? ਆਮ ਆਦਮੀ ਪਾਰਟੀ ਨੇ, ਸਰਦਾਰ ਜੋਗਿੰਦਰ ਸਿੰਘ ਮਾਨ ਜੀ ਨੇ। ਤੁਹਾਡਾ ਵਾਅਦਾ ਕੀਤਾ ਸੀ ਤੇ ਲਾਈਟ ਲਗਵਾ ਕੇ ਗਏ ਆ। ਜਿਹੜੀ ਰਵੀ ਸਿੱਧੂ ਨੇ ਗੱਲ ਕੀਤੀ ਆ ਵੀਰ ਨੇ, ਇੱਕ ਇੱਕ ਰੁਪਈਆ ਜਿਹੜਾ ਤੁਹਾਡਾ ਬਕਾਇਆ ਉਹ ਸਾਰੇ ਮਿਲਣਗੇ ਤੁਹਾਨੂੰ। ਇੱਕ ਇੱਕ ਰੁਪਈਆ ਜਿਹੜਾ ਤੁਹਾਡਾ ਦੱਬਿਆ ਜੇਸੀਟੀ ਮਿਲ ਦੇ ਮਾਲਕ ਨੇ, ਉਹ ਸਾਰੇ ਪੈਸੇ ਤੁਹਾਨੂੰ ਦਿਵਾਉਣੇ ਆ। ਇਹੀ ਸਾਡਾ ਮਕਸਦ ਆ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਨੇ ਬਣਾਈ ਆ ਸਰਕਾਰ, ਔਰ ਆਮ ਘਰਾਂ ਦਾ ਜਿਹੜਾ ਬੱਚਾ ਸਾਡਾ ਵੱਡਾ ਵੀਰ ਆ ਰਵੀ ਸਿੱਧੂ, ਇੱਕ ਪੋਲੀਟੀਕਲ ਨਹੀਂ ਸੀ ਤੁਹਾਡੇ, ਤੁਸੀਂ ਇਹਨੂੰ ਅੱਗੇ ਕਰਕੇ ਜੇ ਸੰਘਰਸ਼ ਦੇ ਮੋਹਰੇ ਕੀਤਾ ਤਾਂ ਉਹਨੇ ਤੁਹਾਡੀ ਲੜਾਈ ਲੜੀ ਆ। ਇਹਨੂੰ ਹਰੇਕ ਪਾਸੇ ਆਫਰਾਂ ਵੀ ਆਈਆਂ, ਪਰ ਇਹਨੇ ਆਫਰਾਂ ਟੁਕਰਾ ਕੇ ਤੁਹਾਡੇ ਨਾਲ ਖੜਾ ਰਿਹਾ। ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ, ਜਿਹੜੇ ਲੀਡਰ ਤੁਸੀਂ ਬਣਾਉਂਦੇ ਸੀ ਉਹ ਪੋਲੀਟੀਕਲ ਜਾਂ ਸੀ, ਚਾਹੇ ਕੋਈ ਉੱਦਾਂ ਸੀ ਤੁਹਾਡੀ ਯੂਨੀਅਨ ਦਾ, ਉਹ ਸੈਟਿੰਗ ਕਰ ਲੈਂਦਾ ਸੀ ਮਾਲਕਾਂ ਨਾਲ। ਪਰ ਇਹ ਵੀਰ ਆ ਜਿਹੜਾ ਇਮਾਨਦਾਰੀ ਤੇ ਰਿਹਾ, ਇਹ ਰਵੀ ਸਿੱਧੂ ਤੇ ਕਮਲ ਸਰੋਜੀ ਜਿਹਨੇ ਤੁਹਾਡੀ ਲੜਾਈ ਲੜੀ ਆ। ਇੱਕੋ ਬੇਨਤੀ ਆ, ਹੁਣ ਤੁਹਾਡੇ ਕੋਲ ਮੌਕਾ ਸਿਰਫ ਤੇ ਸਿਰਫ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਅਧਿਕਾਰ ਦਿੱਤਾ ਵੋਟ ਦਾ। ਇੱਕੀ ਤਰੀਕ ਨੂੰ ਵੋਟ ਪੈਣੀ ਆ ਸੱਤ ਵਜੇ ਤੋਂ ਲੈ ਕੇ ਚਾਰ ਵਜੇ। ਚੋਣ ਨਿਸ਼ਾਨ ਝਾੜੂ। ਆਪਾਂ ਮੇਰੀਆਂ ਭੈਣਾਂ ਬਹੁਤ ਵੱਡੀ ਕਤਾਰ 'ਚ ਬੈਠੀਆਂ, ਝਾੜੂ ਕਾਹਦੇ ਵਾਸਤੇ? ਆਪਾਂ ਗੰਦਗੀ ਸਫਾਇਆ ਕਰਦੇ ਨਾ, ਜੇਸੀਟੀ ਦਾ ਵੀ ਸਫਾਇਆ ਕਰਦੇ ਹੋ। ਤੁਹਾਡੇ ਕੋਲ ਮੌਕਾ ਹੈ ਇੱਕੀ ਤਰੀਕ ਨੂੰ ਜੇਸੀਟੀ ਦਾ ਵੀ ਸਫਾਇਆ ਕਰ ਦਿਓ ਗੰਦਗੀ ਦਾ, ਕਿਉਂਕਿ ਜਿਹੜੇ ਤੁਹਾਡੀ ਲੜਾਈ ਆ ਉਹ ਰਵੀ ਸਿੱਧੂ ਆਪ ਲੜਨਗੇ ਜੇ ਤੁਸੀਂ ਐਮਸੀ ਬਣਾ ਦੋਗੇ। ਬਾਕੀ ਮਾਨ ਸਾਹਿਬ ਬੈਠੇ ਆ, ਆਮ ਆਦਮੀ ਪਾਰਟੀ ਤੁਹਾਡੇ ਨਾਲ ਆ, ਪੰਜਾਬ ਸਰਕਾਰ ਤੁਹਾਡੇ ਨਾਲ ਆ। ਮੇਰੇ ਵੀਰ ਜਿੰਨੇ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇੱਕੋ ਬੇਨਤੀ ਹੈ, ਚੋਣ ਨਿਸ਼ਾਨ ਝਾੜੂ ਵਾਲਾ ਬਟਨ ਦੱਬਣਾ। ਆਉਣਾ ਤੁਹਾਡੇ ਕੋਲ ਸਾਰਿਆਂ ਨੇ ਹੀ ਆ, ਆਫਰਾਂ ਵੀ ਤੁਹਾਨੂੰ ਕਰਨੀਆਂ, ਪਰ ਕਿਸੇ ਦੇ ਝਾਂਸੇ 'ਚ ਨਾ ਆਇਓ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਮੇਰੀਆਂ ਭੈਣਾਂ ਬੈਠੀਆਂ ਖਾਸ ਕਰਕੇ, ਪੰਜਾਬ ਸਰਕਾਰ ਵੱਲੋਂ ਤਿੰਨ ਸੌ ਯੂਨਿਟ ਮਾਫ ਆ ਬਿਜਲੀ ਦੀ, ਛੇ ਸੌ ਯੂਨਿਟ ਦੋ ਮਹੀਨੇ ਦੀ, ਪਰ ਜੇਸੀਟੀ 'ਚ ਕਿਉਂ ਨਹੀਂ? ਤੁਹਾਡੇ ਮੀਟਰ ਨਹੀਂ ਲੱਗੇ। ਉਹ ਵੀ ਅਸੀਂ ਕਰਵਾਉਣੇ ਆ, ਕਿਉਂਕਿ ਕਾਰਪੋਰੇਸ਼ਨ 'ਚ ਆ ਜਾਊਗਾ, ਤੁਹਾਡੇ ਮੀਟਰ ਆਉਣਗੇ, ਤੁਹਾਡਾ ਬਿਜਲੀ ਦਾ ਬਿੱਲ ਨਹੀਂ ਆਉਣਾ ਕੋਈ ਵੀ। ਫਿਰ ਇਹ ਤੁਸੀਂ ਸੋਚ ਸਮਝ ਕੇ ਵੋਟ ਪਾਇਓ, ਕਿਸੇ ਦੇ ਝਾਂਸੇ 'ਚ ਨਾ ਆ ਜਾਓ। ਕੋਈ ਤੁਹਾਨੂੰ ਦਾਰੂ ਦੀ ਬੋਤਲ ਦੇਣ ਆ ਗਿਆ ਜਾਂ ਕੋਈ ਪੈਸੇ ਦੇਣ ਆ ਗਿਆ, ਜੇ ਦੇਣਾ ਹੁੰਦਾ, ਕਿਉਂਕਿ ਉਹਨਾਂ ਨੂੰ ਹਾਰ ਦਿਸਦੀ ਆ, ਪੈਸੇ ਵੀ ਲੈ ਲਓ, ਜੋ ਦਿੰਦੇ ਲੈ ਲਓ, ਪਰ ਵੋਟ ਤੁਸੀਂ ਪਾਣੀ ਹੈ, ਵੋਟ ਝਾੜੂ ਦਾ ਬਟਨ ਦੱਬ ਦਿਓ। ਜੋ ਦਿੰਦੇ ਲੈ ਵੀ ਲਓ, ਕੋਈ ਗੱਲ ਨਹੀਂ, ਸਾਡਾ ਹੀ ਆ ਉਹ। ਲੈ ਕੇ ਫੇਰ ਵੀ ਵੋਟ ਝਾੜੂ ਨੂੰ ਪਾਉਣੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ ਦਾ, ਜ਼ਿਲ੍ਹਾ ਪ੍ਰਧਾਨ ਜੀ ਦਾ, ਖਾਸ ਤੌਰ ਤੇ ਮੇਰੇ ਵੀਰ ਰਵੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जय भीम। जैसे कि आप सबको पता है, पिछले दिनों जो जो हमारे साथ हुआ है, आपने बहुत अच्छी तरह उसको बहुत महसूस किया, बहुत परेशानी काटी है। जब हमारी लाइट काट दी गई थी, जितना साथ हमारी बहनों ने दिया है, हमारे से ज्यादा मेहनत भी हमारी बहनों की थी, जिन्होंने इतनी ठंड में दिन सुबह से लेके शाम तक बैठी रही। हमने जो भी प्रयास किया, जो लाइट आई है इनकी मेहनत से आई है। हमने गेट पर ताला लगाया तो इनकी मेहनत से लगाया है। इसमें मेरे को कोई क्रेडिट नहीं जाता कि मैं क्रेडिट लूं कि मैंने ताला लगाया है। इनकी मेहनत का फल था जो आज हम एक सुई तक नहीं बाहर जाने देते हैं। ताला एक हो या दस ताले हो, ताला तो ताला ही है। मिल पे हमने अपना कब्जा कर रखा है, कॉलोनी पे अपना कब्जा कर रखा है। हमारी मेन लड़ाई जिसके लिए मुझे घर से लेकर आना, इन्होंने या भाइयों लेकर आए हैं। ना मुझे प्रधान बनने का शौक था, ना लीडरी करने का शौक था, मैं अपने घर पे खुश था। तो ये मेरे पास गए कि आप आइए, मैं आया तो पहले मेरे बहुत से लीडर थे जहां का, जिनका काम था दो दो तीन तीन हजार पर बिकना, हर रोज शाम को मुर्गे शराब पीना। अब आ गया रवि सिद्धू, पूरी दुनिया को पता है कि ना मैं बिकने वाला हूं ना मैं गिरने वाला हूं। आज रात की ही छोटी सी मैं आपको एक बात बताना चाहता हूं। जैसे कि समीर थापर एक नंबर का डरपोक, जहां से हमारे से डर कर दिल्ली बैठा हुआ है, जो उनके चेले चपाटे जहां बैठे हुए हैं, अब उनको पता लग गया है कि दूसरी पॉलिटिकल पार्टियों के तो पांव नहीं लगने वाले इस बार। तो उन्होंने क्या किया, रात हमारी फ्लैक्सें पाड़ दी। अरे भाई फ्लैक्सें तो पाड़ दोगे, रवि सिद्धू को इनके दिल से कैसे निकालोगे? हाँ, जैसे ये फ्लैक्सें पाड़ने वाले हैं वैसे ही इनके आका बैठे दिल्ली में, जो कि रात के अंधेरे में लोगों को डराना चाह रहा था, हवा में फैर कर रहा था। अरे उसको ये नहीं पता अब आ गया रवि सिद्धू, अरे दम है तो मेरे छाती में मारो गोली, आ गया मैं। समीर थापर, आज लड़ाई हमारी आज भी फिर हो रही है फुल एंड फाइनल की। ना मुझे एमसी बनने का शौक था, ना प्रधान बनने का शौक था। आपने मुझे प्रधान बनाया, उसका रिजल्ट दिखाया हमने। तो अगर आप मेरे को आपके प्यार से, आपके सहयोग से आप एमसी भी बनाओगे तो हर रोज कोई ना कोई नया मैं आपको तोहफा देता रहूंगा। मैं इन्हीं शब्दों के साथ सरदार जोगिंदर सिंह मान जी साहब, हरजी मान जी का, पूरी आम आदमी पार्टी का बहुत बहुत आभारी हूं, जिन्होंने मुझे आपके बीच में उम्मीदवार के तौर पर मेरे को खड़ा किया है। अब इन्होंने तो अपना काम कर दिया है। अब भाई और बहनों, अब आपकी ड्यूटी है इक्कीस तारीख तक, बाईस तारीख से लेके अगले पांच साल हर रोज, हर मिनट, हर टाइम मेरी ड्यूटी है आपके लिए कुछ ना कुछ अच्छा करते रहना। मैं अपने इन्हीं शब्दों के साथ विराम देता हूं और आप सबका शुक्रिया अदा करता हूं।
ਇੱਥੇ ਕਾਰੋਬਾਰ ਚੱਲ ਰਿਹਾ ਸੀ, ਲੋਕਾਂ ਦੇ ਘਰ ਦੇ ਚੁੱਲ੍ਹੇ ਚੱਲਦੇ ਪਏ। ਅਸੀਂ ਬਚਪਨ 'ਚ ਤੇ ਖੇਲਣ ਗਰਾਊਂਡ 'ਚ ਖੇਲਣ ਆਏ ਹੁੰਦੇ ਸੀ ਪਰਿਵਾਰ ਨਾਲ, ਕਦੀ ਛੋਟੇ ਬੱਚਿਆਂ ਨੂੰ ਸਾਨੂੰ ਹੁੰਦਾ, ਪਰ ਉਹ ਸਮਾਂ ਨਿਕਲ ਗਿਆ। ਸਮਾਂ ਨਿਕਲਿਆ, ਪੈਸੇ ਜਿਨ੍ਹਾਂ ਨੇ ਕਮਾਏ ਅੱਜ ਉਹ ਭੱਜ ਗਏ ਤੁਹਾਡੇ ਨਾਲ ਧੋਖਾ ਕਰਕੇ, ਤੁਹਾਨੂੰ ਹਰ ਚੀਜ਼ ਤੋਂ ਵਾਂਝੇ ਕਰਕੇ ਤੁਹਾਨੂੰ ਇੱਥੇ ਲਵਾਰਸ ਬਣਾ ਕੇ ਛੱਡ ਕੇ ਚਲੇ ਗਏ ਕਿ ਬਿਜਲੀ ਕੱਟਤੀ, ਪਾਣੀ ਬੰਦ ਹੋ ਗਿਆ। ਤੁਸੀਂ ਆਪਣਾ ਆਪ ਦੇਖੋ, ਸਾਡੀ ਕੋਈ ਜ਼ਿੰਮੇਵਾਰੀ। ਜਦੋਂ ਪਿਛਲੇ ਕੁਝ ਦਿਨਾਂ ਪਹਿਲਾਂ ਤੁਹਾਡੀ ਬਿਜਲੀ ਕੱਟ ਹੋਈ ਕਮਲ ਜੀ, ਉਸ ਤੋਂ ਪਹਿਲਾਂ ਵੀ ਜਿਹੜਾ ਅੰਦੋਲਨ ਚੱਲਿਆ, ਜਦੋਂ ਤੁਸੀਂ ਇੱਥੇ ਏਡਾ ਵੱਡਾ ਜ਼ੋਰ ਨਾ ਕੀਤਾ, ਉਦੋਂ ਸਾਰਾ ਪ੍ਰਸ਼ਾਸਨ, ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਐਸਪੀ, ਐਸਐਸਪੀ ਸਭ ਜੀ ਫਾਦਰ ਸਾਹਿਬ ਨੇ ਜ਼ਿੰਮੇਵਾਰੀ ਲਾ ਕੇ ਇਹ ਜੇਸੀਡੀ ਦੀ ਸਮੱਸਿਆ ਸਭ ਤੋਂ ਪਹਿਲਾਂ ਹੱਲ ਹੋਣੀ ਚਾਹੀਦੀ। ਇਹ ਸਾਡੇ ਲਈ ਇਹ ਜੇਸੀਡੀ ਦਾ ਸਵਾਲ ਨਹੀਂ ਆ, ਜੇਸੀਡੀ ਦੇ ਅੰਦਰ ਰਹਿੰਦੇ ਤਿੰਨ ਹਜ਼ਾਰ ਪਰਿਵਾਰਾਂ ਦਾ ਸਵਾਲ ਆ। ਸਾਨੂੰ ਜੇਸੀਡੀ ਮਿਲਣਾ ਕੋਈ ਮਤਲਬ ਨਹੀਂ, ਸਾਨੂੰ ਸਾਡੇ ਲੋਕਾਂ ਨਾਲ ਮਤਲਬ ਹੈ। ਇਹ ਜਦੋਂ ਹੁਣ ਪਿੱਛੇ ਦੇ ਦਿਨ ਲਾਈਟ ਬੰਦ ਹੋਈ ਤੁਹਾਡੀ, ਸਿੱਧੂ ਸਾਹਿਬ, ਕਮਲ ਜੀ ਘਰ ਆਏ ਕਿ ਜਿਹੜੀ ਲੋਕਾਂ ਦੀ ਬਿਜਲੀ ਆ ਸ਼ੁੱਕਰਵਾਰ ਤੋਂ ਬੰਦ ਹੈ, ਕਿ ਬਕਾਇਆ ਬਹੁਤ ਖੜਾ ਆ, ਜਿਹੜੇ ਮਿਲ ਦੇ ਮਾਲਕ ਸੀ ਸਾਢੇ ਚਾਰ ਕਰੋੜ ਰੁਪਇਆ ਖਾ ਕੇ ਬਿਜਲੀ ਦਾ ਚਲੇ ਗਏ, ਤੇ ਜਿਹੜੇ ਲੋਕ ਇੱਥੇ ਪਿੱਛੇ ਬੈਠੇ ਨੇ, ਜਿਨ੍ਹਾਂ ਨੇ ਠੰਡ ਦੇ ਦਿਨਾਂ ਵਿੱਚ ਆਪਣੇ ਬੱਚਿਆਂ ਨੂੰ ਵੀ ਤਿਆਰ ਕਰਨਾ, ਰੋਟੀ ਵੀ ਪਕਾਉਣੀ ਆ, ਜਿਹੜਾ ਦੇਸ਼ ਆ ਅੱਜ ਚੰਦ ਤੇ ਪਹੁੰਚ ਗਿਆ, ਅੱਜ ਉੱਥੇ ਜੇਸੀਡੀ 'ਚ ਮੋਮਬੱਤੀਆਂ ਚੱਲ ਪਈ। ਇਦਾਂ ਹੀ ਆ ਜੀ, ਮੋਮਬੱਤੀਆਂ ਤੇ ਦੀਵੇ ਤੇ ਆ ਗਏ। ਹੁਣ ਜ਼ਿੰਮੇਵਾਰੀ, ਜ਼ਿੰਮੇਦਾਰ ਕੌਣ? ਹੁਣ ਤੁਸੀਂ ਦੱਸੋ, ਜੇ ਇੰਨੇ ਪੈਸੇ ਵਾਲਾ ਬੰਦਾ ਸੀ, ਕੋਈ ਹੋਰ ਸਰਕਾਰ ਹੁੰਦੀ, ਕਾਂਗਰਸ ਦੀ ਹੁੰਦੀ, ਭਾਜਪਾ ਦੀ ਹੁੰਦੀ, ਅਕਾਲੀ ਦਲ ਦੀ ਹੁੰਦੀ, ਕਦੀ ਪਰਚਾ ਹੁੰਦਾ? ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਕਿ ਦੋਵੇਂ ਮੀਆਂ ਮੀਆਂ ਬੀਵੀ ਤੇ ਪਰਚਾ ਹੋ ਚੁੱਕਾ, ਅੱਜ ਭਗੌੜੇ ਨੇ, ਬਹੁਤ ਜਲਦ ਫੜ ਕੇ ਲਿਆਵਾਂਗੇ ਉਹਨਾਂ ਨੂੰ। ਮੈਂ ਜ਼ਿਆਦਾ ਲੰਮੀਆਂ ਗੱਲਾਂ ਨਹੀਂ ਕਰੂੰਗਾ। ਰਾਜੂ ਜੀ ਨੇ, ਸਿੱਧੂ ਸਾਹਿਬ ਨੇ, ਰਵੀ ਜੀ ਕੰਮ ਤਾਂ ਫਿਲਮਾਂ 'ਚ ਲੈ ਜਾਣਾ ਸੀ ਕਿਸੇ ਪਾਸੇ, ਜਿੰਨਾ ਤੁਸੀਂ ਅੱਜ ਜੋਸ਼ ਨਾਲ ਬੋਲੇ ਨਾ, ਕੀ ਬਾਤ ਹੈ। ਮੈਂ ਆਪ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਹ ਮਸਲਾ ਕੱਲਾ ਤੁਹਾਡਿਆਂ ਨਹੀਂ, ਇਹ ਲੜਾਈ ਸਿਰਫ ਤੁਹਾਡੀ ਨਹੀਂ, ਇਹ ਲੜਾਈ ਸਾਡੀ ਵੀ ਹੈ। ਸਾਨੂੰ ਮਿਲਣਾ ਕੋਈ ਮਤਲਬ ਨਹੀਂ, ਸਾਨੂੰ ਇੱਥੇ ਕੀ ਹੋ ਰਿਹਾ ਕੋਈ ਮਤਲਬ ਨਹੀਂ, ਸਾਨੂੰ ਸਾਡੇ ਸ਼ਹਿਰ ਦੇ ਰਹਿਣ ਵਾਲੇ ਲੋਕਾਂ ਦਾ ਮਤਲਬ ਹੈ। ਤੁਸੀਂ ਸਾਡੇ ਸ਼ਹਿਰ ਦੇ ਲੋਕ ਹੋ, ਤੁਸੀਂ ਇਸ ਸ਼ਹਿਰ ਦੇ ਵਸਨੀਕ ਹੋ, ਤੁਸੀਂ ਇਸ ਧਰਤੀ ਮਾਂ ਦੇ ਵਸਨੀਕ ਹੋ, ਸਾਡੇ ਭਾਰਤ ਦੇ ਹਿੱਸੇ ਹੋ, ਤੁਸੀਂ ਪੰਜਾਬ ਦੇ ਹਿੱਸੇ ਹੋ, ਤੁਸੀਂ ਪੰਜਾਬੀ ਹੋ।
ਤੇ ਸਾਨੂੰ ਤੁਹਾਡੀ ਹਰ ਮੁਸੀਬਤ, ਚਾਹੇ ਉਹ ਬਿਜਲੀ ਦੀ ਹੋਵੇ, ਪਾਣੀ ਦੀ ਹੋਵੇ, ਕਿਸੇ ਤਰ੍ਹਾਂ ਦੀ ਵੀ ਸਹੂਲਤ ਜਿਹੜੀ ਕਿ- ਕਿ ਤੋਂ ਤੁਸੀਂ ਵਾਂਝੇ ਰਹਿ ਗਏ ਹੋਵੇ, ਉਹ ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਪੂਰੀ ਕਰਨੀ। ਮੈਂ ਤੁਹਾਨੂੰ ਅੱਜ ਵਾਅਦਾ ਕਰਕੇ ਜਾਣਾ, ਤੁਸੀਂ ਰਵੀ ਸਿੱਧੂ ਜੀ ਨੂੰ ਇੱਥੋਂ ਜਿਤਾ ਕੇ ਭੇਜੋ, ਤੁਹਾਨੂੰ ਕਿਸੇ ਚੀਜ਼ ਵੱਲੋਂ ਅਸੀਂ ਕਮੀ ਨਹੀਂ ਆਵਾਂਗੇ। ਹਰ ਲੜਾਈ ਨੂੰ ਤੁਹਾਡੇ ਨਾਲ ਬਰਾਬਰ ਹੋ ਕੇ ਲੜਾਂਗੇ, ਤੁਹਾਨੂੰ ਪਿੱਛੇ ਕਰਾਂਗੇ, ਆਪ ਮੂਹਰੇ ਕਰਾਂਗਾ। ਬਸ ਤੁਹਾਡੇ ਕੋਲ ਇੱਕ ਵਾਅਦਾ ਲੈ ਕੇ ਜਾਣਾ, ਹੱਥ ਖੜੇ ਕਰਕੇ ਕਹਿ ਦਿਓ ਕਿ ਸਾਰੀਆਂ ਵੋਟਾਂ ਪਾਉਣੀਆਂ ਵੀ ਆ ਤਾਂ ਪਾਉਣੀਆਂ ਵੀ ਆ, ਉਹ ਸਿਰਫ ਆਮ ਆਦਮੀ ਪਾਰਟੀ ਦਾ ਉਮੀਦਵਾਰ ਰਵੀ ਸਿੱਧੂ ਨੂੰ ਪਾਊਗੀਆਂ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜੈ ਸ਼੍ਰੀ ਰਾਮ।
मैं ये बताना चाहूंगी कि मैंने मेरी जो अ, जब स्कूल जेसीटी के अंदर होता था, मैं भी जेसीटी स्कूल से पढ़ी हूँ और उसके बाद कुछ टाइम बाद वो स्कूल बाहर शिफ्ट हो गया अ, शिफ्ट
ਇਹ ਵੀ ਦੱਸੋ ਕਿ ਆਪਾਂ ਕਲਾਸਮੇਟ ਸੀ।
और मैं और रवि सिद्धू हम एक ही क्लास में पढ़ते थे, तो हमारा ये रिश्ता आज का नहीं है, हमारा ये रिश्ता पुराना है। हम क्लासमेट्स हैं, एक ही क्लास में पढ़े हैं। ये पढ़ने में तो बहुत कमजोर।